ਮੇਰੀਆਂ ਵੀ ਦੋ ਹੋ ਗਈਆਂ ਨੇ ਵੈਸੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪਲਵਿੰਦਰ ਸਿੰਘ ਬਾਜਵਾ ਨਾਲ ਕੋਲ ਆਪਾਂ ਪਹੁੰਚੇ ਹਾਂ ਬਾਜਵਾ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ ਤੇ ਵੈਰਾਈਟੀ ਤੁਹਾਨੂੰ ਸਾਰੀ ਵਿਖਾਉਣੀ ਆ। ਵੱਡੇ ਭਾਅ ਵੀ ਤੇ ਛੋਟੇ ਹੌਲੇ ਭਾਅ ਵੀ ਤੁਹਾਨੂੰ ਐਂਡ ਤੇ ਤੁਹਾਨੂੰ ਦਿਖਾਉਣੇ ਆ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛ ਰਹੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈ ਬਈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਛਾਪਾ ਮਾਰਦੇ ਹੋ ਚੋਰੀ ਚੋਰੀ ਤੁਸੀਂ?
ਛਾਪਾ ਮਾਰਨਾ ਪੈਂਦਾ, ਤੁਸੀਂ ਤੇ ਵਿਆਹਾਂ ਤੋਂ ਹੀ ਨਹੀਂ ਵਿਹਲੇ ਹੁੰਦੇ।
ਨਹੀਂ, ਵਿਆਹਾਂ ਤੋਂ ਵਿਆਹ ਬੜੇ ਸੀ, ਚਲੋ ਉਹ ਵੀ ਭੁਗਤਾਉਣੇ ਪੈਣੇ ਸੀ ਤੇ ਮਾਲ ਵੀ ਭੁਗਤਦਾ ਰਿਹਾ, ਤੁਹਾਨੂੰ ਪਤਾ ਹੀ ਹੈ, ਮਾਲ ਤੁਹਾਡੇ ਸਾਹਮਣੇ ਭੁਗਤਦਾ ਰਿਹਾ ਵਾ, ਜਾਂਦਾ ਰਿਹਾ ਵਾ, ਕੋਈ ਗੱਲ ਨਹੀਂ ਇਹੋ ਜੀ।
ਹਾਂਜੀ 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 ਮਾਲ ਬਾਹਰ ਜ਼ਿਆਦਾ ਜਾਂਦਾ ਰਿਹਾ ਹਨਾ?
ਤੇ ਫੋਨਾਂ ਤੇ ਤੁਰਿਆ ਹੁੰਦਾ ਸੀ ਤੇ ਫੋਨਾਂ ਤੇ ਮਾਲ ਤੁਰਿਆ ਜਾਂਦਾ ਸੀ।
ਠੀਕ ਹੈ ਠੀਕ ਹੈ।
ਤੇ ਵਿਆਹ ਵੀ ਸਿਆਣੇ ਹੁਣ ਤੋਂ ਭੁਗਤਾਉਣੇ ਪੈਣੇ ਨੇ।
ਹਾਂਜੀ ਹਾਂਜੀ, ਆਹੋ ਵੀ ਠੀਕ ਹੈ।
ਆਹ ਮਹੀਨਾ ਲੈ ਗਿਆ ਦੱਬ ਕੇ ਵਿਆਹ ਕੇ, ਤੇ ਚਲੋ ਇਦਾਂ ਹੀ ਆ ਦੁਨੀਆਦਾਰੀ ਹੈ, ਚੱਲਦੀ ਰਹਿੰਦੀ ਹੈ।
ਤੇ ਨਵਾਂ ਸਾਲ ਆਉਣ ਡਿਆ, ਅਸੀਂ ਲੰਘਣ ਦੇ, ਅਸੀਂ ਕਿਹਾ ਹੋ ਕੇ ਜਾਈਏ ਤੁਹਾਡੇ ਕੋਲੋਂ।
ਅੱਜ ਫਿਰ ਤੁਸੀਂ ਚੋਰੀ ਚੋਰੀ ਛਾਪਾ ਮਾਰ ਲਿਆ। ਚਲੋ ਸ਼ੁਕਰੀਆ, ਧੰਨਵਾਦ ਬਹੁਤ ਬਹੁਤ ਤੁਹਾਡਾ।
ਤੇ ਨਵਾਂ ਸਾਲ ਦਿਆ ਹੁਣ
ਨਵਾਂ ਸਾਲ ਆਉਣ ਡਿਆ ਤੇ ਕੋਈ ਨਹੀਂ, ਦੇ ਦਿਆਂਗੇ ਆਪਾਂ ਆਫਰ ਆਫਰ ਲਾ ਦਿੰਦੇ ਆ, ਆਫਰ ਹੀ ਆਫਰ ਨੇ ਸਾਰੇ, ਸਾਰੇ ਆਫਰ ਲਾ ਦਿੰਦੇ ਆ।
ਆਫਰ ਆਫਰ ਲਾਈਏ ਕੋਈ। ਠੀਕ, ਅੱਛਾ ਠੀਕ, ਚਲੋ ਨਾਮ ਦੱਸ ਦਿਓ ਕਰੀ ਆਪਣਾ।
ਹਾਂਜੀ ਹੈ। ਨਾਮ ਵੀਰ ਜੀ ਮੇਰਾ ਪਲਵਿੰਦਰ ਸਿੰਘ ਬਾਜਵਾ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਤੇ ਮੋਬਾਈਲ ਨੰਬਰ ਜੀ ਵੀਰ ਜੀ ਅਠਾਨਵੇਂ ਸੱਤ ਬਾਹਠ ਜ਼ੀਰੋ ਚਾਲੀ ਛਿਆਸੀ।
ਠੀਕ ਹੈ।
ਹਾਂਜੀ,
ਅੱਜ ਰੇਟ ਕਰ ਦਈਏ ਕਿ ਬਿਲਕੁਲ ਜੈਸ ਨੋ ਵਾਲੇ ਦੋ ਸੌ ਛੋਟੀ।
ਮੈਂ ਕਹਿੰਦਾ ਵੀ ਕਰਨੇ ਉਹ ਜਿਹੇ ਚੋਂ ਛੋੜ ਹੀ ਕਰਨੀ ਹੈ।
ਠੀਕ ਹੈ
ਰੇਟ ਅੱਗੇ ਜਾਇਜ਼ ਹੁੰਦੇ ਨੇ ਆਪਣੇ, ਨਜਾਇਜ਼ ਨਹੀਂ ਹੁੰਦੇ, ਤੇ ਬਾਕੀ ਜਿਹੜੇ ਹੋਣਗੇ ਬਿਲਕੁਲ ਐਕੂਰੇਟ ਹੋਣਗੇ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਚਲੋ ਸ਼ੁਰੂਆਤ ਜਿਹੜੀ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਪਿਆਰਾ, ਬਾਕੀ ਤਾਜੀ ਸੂਈ ਆ। ਕਿੰਨਾ ਕੁ ਚਿਰ ਹੋਇਆ ਵੀਰ ਜੀ ਇਹਨਾਂ ਸੂਈ ਨੂੰ?
ਇਹ ਵੀਰ ਜੀ ਕੱਲ ਦੁਪਹਿਰ ਦੀ ਸੂਈ ਹੈਗਾ ਤੇ ਅੱਜ ਸਵੇਰੇ ਮੇਰੇ ਕੋਲ ਆਈ ਜੀ।
ਅੱਛਾ ਠੀਕ ਆ।
ਇਹ ਵੀ ਕੱਲ ਦੁਪਹਿਰ ਦੀ ਸੂਈ ਆ, ਉਹ ਪਰਲੀ ਵਾਰ ਆ, ਉਹ ਵੀ ਕੱਲ ਦੁਪਹਿਰ ਦੀ ਸੂਈ ਹੈ।
ਦੋ ਹੀ ਸੂਈਆਂ, ਦੋਵੇਂ ਕੱਲ੍ਹ ਦੀਆਂ ਸੂਈਆਂ ਵਾ।
ਹਾਂਜੀ, ਦੋ ਸੂਈਆਂ, ਦੋਨੋਂ ਕੱਲ ਦੀਆਂ ਸੂਈਆਂ ਨੇ ਤੇ ਦੋਨੋਂ ਹੀ ਅੱਜ ਹੀ ਆਈਆਂ ਜੀ।
ਠੀਕ ਆ ਠੀਕ ਆ।
ਹਾਂਜੀ, ਇਹਦੇ ਕੋਲ ਬੋਲਾ ਹੋਣਾ ਜੀ ਵੀਰ ਜੀ ਕੋਈ ਇਸ ਟਾਈਮ ਤੇ ਚੌਦਾਂ ਕੁ ਕਿਲੋ।
ਤੇ ਇਹਦੇ ਕੋਲ ਬੋਲਾ ਕਿੰਨਾ ਕੁ ਜੇ? ਚੌਦਾਂ ਕੁ ਲੀਟਰ ਹੈਗਾ ਵਾ।
ਹਾਂ, ਬੋਲਾ ਹੋਣਾ ਜੀ ਇਸ ਟਾਈਮ ਤੇ।
ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੱਛੀ ਪੱਚੀ ਪਲੱਸ ਚਵਾਊਗੀ।
ਪੱਚੀ ਪਲੱਸ ਚੱਲ ਜੂਗੀ।
ਨਸਲ ਬਰੀਡ ਹੈ, ਬਾਕੀ ਥਣ ਭਾਂਡਾ ਵੱਡਾ ਵਾ ਤੇ ਤੁਹਾਨੂੰ ਤੋੜ ਕੇ ਵਿਖਾ ਹੀ ਦੇਣੀ ਹੈ।
ਤੇ ਆਹ ਬੱਚਾ ਜਿਹਦਾ ਇਹਦੇ ਮਗਰ ਵੱਛੀ ਆ, ਕਾਫੀ ਪਿਆਰੀ ਵੱਛੀ।
ਇਹਦਾ ਆਹ ਵੱਛੀ ਜੇ ਮਗਰ। ਹਾਂਜੀ ਹਾਂਜੀ, ਬਹੁਤ ਪਿਆਰੀ ਹੈ।
ਕੋਈ ਨਹੀਂ, ਰਹਿਣ ਤੋਂ ਬੈਠੀ।
ਹੂੰ, ਬੜੀ ਪਿਆਰੀ ਵੱਛੀ ਹੈ।
ਆਹ ਵੱਛੀ ਆ ਜਿਹੜੀ, ਲਿਆ ਖੋਲੋ ਫਿਰ ਤੋਰ ਦਈਏ।
ਖੋਲ ਮੈਂ
ਕੋਈ
ਅੱਜ ਬੰਦੇ ਸਾਡੇ ਚਲ ਗਏ ਸਾਰੇ ਸਾਈਡ ਤੇ, ਚਲੋ ਕੋਈ ਗੱਲ।
ਹਾਂ, ਅੱਜ ਇਕੱਲੇ ਹੀ ਆ ਵੀਰ ਜੀ ਹੋਣੀ, ਬੰਦੇ ਬਾਕੀ ਗਏ ਆ। ਠੀਕ ਹੈ ਵੀਰ ਜੀ, ਲੈ ਆਓ ਜੀ। ਬਾਕੀ ਰੰਗ ਰੂਪ ਦੀ ਵੀ ਸੋਹਣੀ ਆ ਤੇ ਫੈਟ ਵੀ ਇਹਦੀ ਚੰਗੀ ਆਈ ਜਾਊਗੀ।
ਬਹੁਤ ਵੱਡੀ ਗਾਂ ਹਰਪ੍ਰੀਤ ਜੀ, ਬਹੁਤ ਵੱਡੇ ਮਤਲਬ ਜੋੜ ਦੀ ਗਾਂ, ਛੋਟੀ ਨਹੀਂ ਕੋਈ।
ਚੰਗੇ ਭਾਰੇ ਪੱਲੇ ਦੀ ਗਾਂ ਵਾ ਤੇ ਹੈਗੇ ਵੀ ਜਿਹੜੀ ਕ੍ਰੋਸ 'ਚ ਆ।
ਹਾਂਜੀ,
ਫੈਟ ਵੀ ਇਹਦੀ ਚੰਗੀ ਆਈ ਜਾਊਗੀ ਤੇ ਦੁੱਧ ਵੀ ਚੰਗਾ ਚਵਾਈ ਜਾਣਾ ਵਾ, ਸੋਹਣ ਪੁਣਾ ਵੀ ਪੂਰਾ ਵਾ ਜਿਹੜਾ।
ਰੱਜ ਕੇ ਸੋਹਣੀ ਹੈ ਗਾਂ, ਰੱਜ ਕੇ ਸੋਹਣੀ ਹੈ।
ਤੇ ਮਗਰ ਵੀ ਵੱਛੀ ਆ।
ਬਾਕੀ ਚਵਾਈ ਚੁਈ ਹਰਪ੍ਰੀਤ ਜੀ ਬਹੁਤ ਜ਼ਬਰਦਸਤ ਹੈ।
ਠੀਕ ਹੈ ਜੀ।
ਚਵਾਈ ਚੁਈ ਦੀ ਬਹੁਤ ਗਾਂ ਠੰਡੀ ਧੀਰੀ ਹੈ ਤੇ ਜ਼ਬਰਦਸਤ ਚਵਾਈ ਜੀ।
ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਕਰ ਦੋ ਜਾਇਜ਼ ਜਾਇਜ਼ ਜਿੰਨਾ ਕਰਨਾ ਵੀਰ ਜੀ।
ਜਾਇਜ਼ ਜਿਹਾ ਕਰੀਏ ਫਿਰ।
ਕਰ ਦਈਏ ਲੱਖ ਕੁ ਰੁਪਈਆ,
ਲੱਖ ਜਾਇਜ਼ ਹੁੰਦਾ ਜੇ?
ਮਾਹੌਲ ਦੇ ਹਿਸਾਬ ਨਾਲ ਜਾਇਜ਼ ਹੀ ਹੈ।
ਲੱਖ ਤੇ ਧੱਕਾ ਹੁੰਦਾ ਜੇ।
ਨਹੀਂ, ਧੱਕਾ ਨਹੀਂ ਕਰਨਾ ਕਿਸੇ ਭੈਣ ਭਰਾ ਨਾਲ। ਵੀਰ ਜੀ, ਵੱਛੀ ਦਾ ਮੁੱਲ ਪੈਂਹਠ ਹਜ਼ਾਰ, ਬਾਹਠ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਯੈਸ ਨੋ।
ਯੈਸ ਨੋ, ਛੋਟ ਛੱਪਾ ਹੋ ਜਾਊਗਾ ਵਿੱਚ।
ਠੀਕ ਹੈ, ਚਲੋ ਮੌਕੇ ਤੇ ਹੋ ਜਾਊਗਾ ਛੋਟ ਛੱਪਾ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਜਿਹੜੀ ਕੱਲ ਦੀ ਸੂਈ ਆ। ਥਣ ਇਹਦੇ ਕਾਫੀ ਬੜਾ ਲਾਜਵਾਬ ਆ ਜਿਹੜਾ,
ਬਹੁਤ ਸੋਹਣਾ ਥਣ, ਬਸ ਉੱਤੋਂ
ਆਹ ਦੇਖ ਸਕਦੇ ਇਹਦੇ ਥਣ ਇੱਕ ਵਾਰੀ।
ਬਹੁਤ ਹੀ ਜ਼ਿਆਦਾ।
ਤੇ ਉਸ ਤਰ੍ਹਾਂ ਵੀ
ਹਾਂ, ਬਸ ਠੰਡੀ ਹੈ, ਕੋਈ ਗੱਲ ਨਹੀਂ, ਕੋਈ ਰੱਸੀ ਨਹੀਂ, ਕੋਈ ਕਿਸੇ ਗੱਲ ਦੀ ਕੋਈ ਲੋੜ ਨਹੀਂ ਕਿਸੇ ਗੱਲ ਦੀ।
ਆਹ ਦੇਖ ਸਕਦੇ, ਜਦੋਂ ਅਚਾਨਕ ਇੱਕ ਵਾਰੀ ਕਈ ਵਾਰੀ ਪਸ਼ੂ ਡਰ ਜਾਂਦਾ ਵਾ ਅਚਾਨਕ ਜਦੋਂ ਲਾਗੇ ਵੀ ਬਈਏ ਇਸ ਤਰ੍ਹਾਂ ਵੀ।
ਬਾਕੀ ਬਹੁਤ ਠੰਡੀ ਧੀਰੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਦੂਸਰਾ।
ਤੇ ਇਹਦੇ ਕੋਲ ਬੋਲਾ ਕਿੰਨਾ ਕੁ ਜੇ?
ਇਹਦੇ ਕੋ ਮਗਰ ਬੱਚਾ ਜੀ ਇਹਦਾ।
ਅੱਛਾ
ਇਸ ਟਾਈਮ ਤੇ ਬੋਲਾ ਇਹਦੇ ਕੋ ਹੋਣਾ ਜੇ ਕੋਈ ਤੁਹਾਡਾ ਰੱਬ ਭਲਾ ਕਰੇ ਬਾਰਾਂ ਤੇਰਾਂ ਕਿਲੋ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਦੂਜਾ ਦਿਨ ਜੀ ਸੂਈ ਨੂੰ। ਹਾਂਜੀ, ਦੁੱਧ ਚਵਾਉਗੀ ਵੱਛੀ ਵੀਹ ਪਲੱਸ, ਵੀਹ ਪਲੱਸ ਚਵਾਉ।
ਵੀਹ ਪਲੱਸ। ਲਿਆ ਖੋਲੋ, ਤੋਰ ਦਈਏ। ਇਹਦਾ ਬੱਚਾ ਜਿਹੜਾ ਆ ਜੇ, ਬੱਚਾ ਕਿ ਵੱਛੀ ਜੇ?
ਇਹਦਾ ਬੱਚਾ ਆ ਜੀ, ਬੱਚਾ ਜੀ ਮਗਰ,
ਇਹਦੇ ਮਗਰ ਬੱਚਾ ਜੇ।
ਬਹੁਤ ਜ਼ਬਰ ਵੱਛੀ।
ਬਾਕੀ ਇਹਦਾ ਵੀ ਕੱਦ ਕਾਠ ਚੰਗਾ ਵਾ, ਬੇਲ ਦੀ ਇਹ ਵੀ ਚੰਗੀ। ਲੈ ਵੀਰ ਜੀ।
ਬਾਕੀ ਆ ਮੇਰੀ ਚਵਾਈ ਚੂਈ ਦੀ ਬਹੁਤ ਓਕੇ ਹੈਗਾ, ਬਹੁਤ ਜ਼ਬਰ, ਬਣਾਵਟ ਬਹੁਤ ਸੋਹਣੀ ਹੈ।
ਠੀਕ ਹੈ ਜੀ, ਲੈ ਜਾਓ ਜੀ।
ਬਸ
ਵੀਹ ਪਲੱਸ ਦੁੱਧ ਇਹ ਵੀ ਜਿਹੜਾ ਕਹਿੰਦੇ ਕਿ ਚਵਾਊਗੀ।
ਕੀ ਕਰਦੀ ਨਹੀਂ
ਤੇ ਕੀ ਰੱਖਣਾ ਵੀਰ ਜੀ ਆਪਾਂ ਫਿਰ ਮੁੱਲ?
ਮੁੱਲ ਬੜਾ ਜਾਇਜ਼ ਆ ਵੀਰ ਜੀ ਇਹਦਾ।
ਕਿੰਨਾ?
ਵੱਛੀ ਬਹੁਤ ਸਾਫ ਸੁਥਰੀ ਆ ਤੇ ਜਿੰਨੀ ਆ ਪੂਰੀ ਸਾਫ ਹੈ।
ਠੀਕ ਹੈ
ਚਵਾਈ ਚੂਈ ਦੀ ਬਹੁਤ ਓਕੇ ਆ ਵੱਛੀ ਤੇ ਕੋਈ ਭੂਰ ਛਿਟਾ ਨਹੀਂ ਕਿਸੇ ਚੀਜ਼ ਦੀ, ਉਹਦੇ ਮਤਲਬ ਆਪਾਂ ਬੈਠੇ ਆ ਇੱਥੇ ਉਸ ਚੀਜ਼ ਵਾਸਤੇ।
ਠੀਕ ਹੈ।
ਹਾਂਜੀ, ਜੇਰ ਚ ਆਪਾਂ ਓਕੇ ਆ ਬਿਲਕੁਲ।
ਅੱਛਾ
ਹਾਂਜੀ, ਤੇ ਮੁੱਲ ਵੀਰ ਜੀ ਵੱਛੀ ਦਾ ਬਾਹਠ ਹਜ਼ਾਰ ਤੇ ਪਚਵੰਜਾ ਹਜ਼ਾਰ ਦੀ ਦੇਵਾਂਗੇ, ਪਚਵੰਜਾ ਹਜ਼ਾਰ ਚੋਂ ਛੋਟ ਛੱਪਾ ਹੋਊਗਾ।
ਅੱਛਾ, ਪਚਵੰਜਾ ਹਜ਼ਾਰ ਦੀ, ਜੈਸ ਨੋ ਹੀ।
ਯੈਸ ਨੂੰ ਪਚਵੰਜਾ ਹਜ਼ਾਰ ਦੀ ਹੋ ਜਾਊਗੀ ਵੱਛੀ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆ ਆ ਗੱਭਣਾਂ ਆ ਗਈਆਂ ਤਿੰਨੇ ਹੀ।
ਇਹ ਗੱਭਣਾਂ ਜੀ ਵੀਰ ਜੀ ਤਿੰਨੇ।
ਠੀਕ ਹੈ, ਲਿਆਓ ਫਿਰ ਆ ਵੀ ਤੋਰ ਦਈਏ ਇੱਕ ਵਾਰੀ।
ਆਹੋ,
ਤੇ ਇਹਦਾ ਵੀਰ ਜੀ ਕਿੰਨਵਾਂ ਸੂਆ ਜੇ?
ਇਹਦਾ ਸੂਆ ਵੀਰ ਜੀ ਦੂਸਰਾ, ਦੂਸਰਾ ਸੂਆ।
ਦੂਸਰਾ ਸੂਆ ਹੈ। ਇਹ ਕਿੰਨੇ ਕੁ ਦੁੱਧ ਵਾਲੀ ਹੈ?
ਇਹ ਵੀਰ ਜੀ ਵੱਛੀ ਤੇ ਨਸਲ ਜਾਤ ਵਾਲੀ।
ਚਲੋ ਤੋਰ ਦੇ ਇੱਕ ਵਾਰੀ, ਫਿਰ ਦੱਸਦੇ ਆਪਾਂ।
ਟਾਈਮ ਕਿੰਨਾ ਕੁ ਵੀਰ ਜੀ ਲੈ ਜਾਊ ਉਤਰਾ?
ਵੀਰ ਜੀ ਹਫਤਾ।
ਹਫਤਾ ਇੱਕ ਲੈ ਜਾਊਗੀ ਅਜੇ। ਬਾਕੀ ਅੰਦਾਜ਼ੇ ਹੀ ਹੁੰਦੇ ਆ, ਕੋਈ ਦੋ ਚਾਰ ਦਿਨ ਉੱਤੇ ਥੱਲੇ ਵੀ ਇੱਕ ਦੋ ਦਿਨ ਹੋ ਸਕਦੇ ਆ। ਆ ਜਾਓ, ਲੈ ਆਓ ਜੀ।
ਬਹੁਤ ਨਸਲ ਜਾਤ ਦੀ ਹੈ ਹਰਪ੍ਰੀਤ ਜੀ ਵੱਛੀ।
ਠੀਕ ਹੈ ਜੀ।
ਹਾਂ, ਬਸ ਸਿਰਫ ਇਹ ਥੋੜੀ ਰੁੱਖੀ ਹੈ ਉਤੋਂ ਸਾਂਭੀ ਘੱਟ ਹੈ ਕਿਸੇ ਭੈਣ ਭਰਾ।
ਥੋੜੀ ਜਿਹੀ ਸਾਂਭੀ ਘੱਟ ਗਈ ਹੈ, ਜਿਹੋ ਜਿਹੀ ਗਾਂ ਆ ਉਹੋ ਜਿਹੀ ਸਾਂਭ ਨਹੀਂ ਕੀਤੀ ਗਈ। ਬਾਕੀ ਫਿਰ ਵੀ ਚੰਗੀ ਤਿਆਰ ਹੋਣੀ। ਥੱਲੇ ਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਹੈ, ਅਜੇ ਵੱਟ ਹੈਗੇ ਆ ਸਾਰੇ, ਕੱਢੂਗੀ ਜਿਹੜੇ।
ਬਾਕੀ ਹਰਪ੍ਰੀਤ ਜੀ ਬਣਨ ਵਾਲੀ ਵੱਛੀ ਅੱਤ ਕਰ ਦੂਗੀ, ਕਿਉਂਕਿ ਨਸਲ ਬੜੀ ਹੈ ਨਾ।
ਠੀਕ ਹੈ ਜੀ।
ਵੇਖੋ ਆ, ਵੇਖੋ ਆ, ਵੇਖੋ ਆ, ਸਭ ਕੁਝ ਆਉਣਾ ਹੀ ਹੈ ਪਿੱਛੇ ਨੂੰ ਇਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਨਸਲ ਜਾਤ ਬੜੀ ਹੈ, ਥਣ ਥੱਪਾ ਸੋਹਣਾ ਬਹੁਤ ਹੀ ਜ਼ਿਆਦਾ ਵੱਛੀ ਦਾ।
ਬਾਕੀ ਗਾਂ ਨੂੰ ਵੀ ਚੰਗਾ ਤਿਆਰ ਕਰਨਾ। ਠੀਕ ਹੈ।
ਅੱਗੇ ਪਿੱਛੇ ਦੋਨੋਂ ਸਾਈਡ ਤੇ, ਸਿਰਫ ਉੱਤੋਂ ਥੋੜੀ ਜਿਹੀ ਕੋਰੀ ਹੈ, ਕਿਸੇ ਭੈਣ ਭਰਾ ਨੇ ਸਾਂਭੀ ਘਟਿਆ ਤੇ ਮੇਰੇ ਕੋਲ ਵੀ ਅਜੇ ਆਈ ਹੈ ਹੁਣੇ, ਮਾਲ ਸਾਰੇ ਹੁਣੇ ਆਇਆ ਹੀ ਤਕਰੀਬਨ ਤੁਹਾਡੇ।
ਹਾਂਜੀ ਹਾਂਜੀ। ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚ ਆ ਜੂਗੀ?
ਇਹ ਵੀ ਜੀ ਵੱਛੀ ਚਵਾਊਗੀ ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਦੇ ਨਾਲ ਚਵਾ ਜੂਗੀ।
ਸੋਲਾਂ ਸਤਾਰਾਂ ਲੀਟਰ ਚ ਆ ਜੂ। ਤੇ ਮੁੱਲ
ਤੇ ਮੁੱਲ ਵੀਰ ਜੀ ਦਾ ਬੜਾ ਜਾਇਜ਼ ਹੈ,
ਬਿਲਕੁਲ ਐ ਛੋਟਾ ਹੀ ਕਰ ਦਿਓ, ਨਵੇਂ ਸਾਲ ਦਾ ਤੋਹਫਾ ਹੀ।
ਛੋਟਾ ਕਰ ਦਈਏ, ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ ਹੈਗੀ ਕੋਈ ਕਸਰ?
ਹਾਂਜੀ, ਦੋ ਹਜ਼ਾਰ ਹੋਰ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਦੇ ਦਾਂਗੇ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ ਦੇ ਦੋਗੇ? ਚਲੋ ਠੀਕ ਹੈ, ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਹੁਣ ਆ ਗਈ ਜਰਸੀ ਕ੍ਰੋਸ ਚ।
ਨਹੀਂ, ਪਿਓਰ ਜਰਸੀ ਵੀਰ ਜੀ, ਕ੍ਰੋਸ ਨਹੀਂ ਵੱਛੀ, ਪਿਓਰ ਜਰਸੀ ਚ।
ਠੀਕ ਹੈ ਜੀ।
ਹਾਂਜੀ ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦਾ ਜੀ ਵੀ।
ਠੰਡੀ ਧੀਰੀ ਹੈ ਵੀ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਵੀ ਵੀਰ ਜੀ ਵੱਛੀ ਸੋਲਾਂ ਪੰਦਰਾਂ ਸੋਲਾਂ।
ਲਿਆਓ ਫਿਰ ਤੋਰ ਦਈਏ ਇਹਨੂੰ ਵੀ।
ਹਾਂਜੀ,
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਤੇ ਬੋਡੀ weight ਵੀ ਜਿਹੜਾ ਇਹਦਾ ਚੰਗਾ। ਲੈ ਜਾ ਵੀਰ ਜੀ।
ਬਹੁਤ ਚੰਗੀ ਹੈ ਵੀਰ ਜੀ, ਬਣਾਵਟ ਬਣਾਵਟ ਬਹੁਤ ਚੰਗੀ ਸੀ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਸੰਤਾਲੀ ਹਜ਼ਾਰ, ਇਹਦਾ ਯਸ ਨੋ ਪੰਤਾਲੀ ਹਜ਼ਾਰ ਦੀ ਹੋਊ, ਪੰਤਾਲੀ ਹਜ਼ਾਰ ਦੀ ਯਸ ਨੋ ਹੋਊਗੀ, ਉਹ ਚੋਂ ਦੋ ਸੌ ਰੁਪਈਆ ਛੋਟ ਹੋਊਗੀ।
ਅੱਛਾ, ਪੰਤਾਲੀ ਹਜ਼ਾਰ ਦੀ। ਠੀਕ ਆ।
ਹਾਂਜੀ, ਫੋਨ ਲਾਵੇ ਭੈਣ ਭਰਾ, ਕੋਈ ਗੱਲ ਹੀ ਨਹੀਂ ਹੈ।
ਚਲੋ ਬਾਕੀ ਕੋਈ ਫੋਨ ਲਾਵੇ ਆਪਣੇ ਮੌਕੇ ਤੇ ਛੋਟ ਕਰਾ ਲੈਂਦੇ ਹੁੰਦੇ ਆ ਆਪਣੇ ਵੀਰ ਭਰਾ।
ਹਾਂਜੀ,
ਤੇ ਆ ਜਿਹੜੀ ਇਹ ਵੀ ਗੱਭਣ ਹੀ ਆ?
ਇਹ ਵੀ ਗੱਭਣ ਵੀਰ ਜੀ ਇਹ ਦਿਨ ਲੈਂਦੀ ਜੇ ਤੁਹਾਡਾ ਰੱਬ ਭਲਾ ਕਰੇ, ਕੋਈ ਵੀਹ ਲੈ ਜੇ, ਬਾਈ ਲੈ ਜੇ, ਠੰਡੀ ਧੀਰੀ ਜੇ ਕਰਮ ਵਾਲੀ ਵੇਖ ਲਓ।
ਅੱਛਾ, ਠੀਕ ਹੈ ਜੀ।
ਹਾਂਜੀ
ਲਿਆਓ ਫਿਰ ਖੋਲੀਏ, ਤੋਰ ਦਈਏ।
ਹਾਂਜੀ,
ਇਹ ਤੇ ਮਰੂਤੀ ਕਾਰ ਹੀ ਆ।
ਇਹ ਸਹੀ ਗੱਲ ਹੈ, ਨੈਨੋ ਹੀ ਹੈਗਾ।
ਠੀਕ ਹੈ ਜੀ।
ਬਾਕੀ ਬਹੁਤਾ ਵੱਡਾ ਕੱਦ ਨਹੀਂ ਆ, ਨੋਰਮਲ ਜਿਹਾ ਕੱਦ ਆ, ਆਮ ਜਿਸ ਤਰ੍ਹਾਂ ਗਾਵਾਂ ਦਾ ਹੁੰਦਾ ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ। ਲੈ ਜੀ ਜੀ
ਹੈਗੀ ਜਿੰਨੀ ਗੋਲ ਗੱਪਾ ਚੰਗਾ ਦਾ
ਠੀਕ ਆ, ਸਾਂਭੀ ਸੁੰਭੀ ਚੰਗੀ ਆ।
ਸਾਂਭੀ ਚੰਗੀ ਹੈ।
ਜਿਹੜੇ ਵੀਰ ਕਈ ਸਾਂਭਣ ਵਾਲੇ ਹੁੰਦੇ ਆ ਉਹ ਰੀਝਾਂ ਲਾ ਲੈਂਦੇ ਆਪਣੀਆਂ ਜਿਹੜੀਆਂ ਵਾ।
ਆ ਜਾ ਆ ਜਾ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਜੀ ਚੋਗ ਵੱਛੀ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਲੀਟਰ।
ਹਾਂਜੀ, ਇੰਨਾ ਕੁ ਚੋਗੀ, ਹੋ ਸਕਦਾ ਵੱਧ ਵੀ ਚ ਪਾ ਜੇ, ਪਰ ਇਹ ਆਪਾਂ ਆਈਡੀਆ ਇੰਨਾ ਕੁ ਲਾਉਂਦੇ ਆ।
ਤੇ ਮੁੱਲ? ਠੀਕ ਆ, ਅੰਦਾਜ਼ਾ ਹੀ ਆ। ਤੇ ਇਹਦਾ ਮੁੱਲ ਫਿਰ ਕਰ ਦਈਏ ਵੀ।
ਮੁੱਲ ਵੀਰ ਜੀ ਵੱਛੀ ਦਾ ਪੈਂਤੀ ਹਜ਼ਾਰ, ਪੰਜ ਹਜ਼ਾਰ ਸਾਂਭ ਛੱਡ ਦਾਂਗੇ, ਤੀਹ ਹਜ਼ਾਰ ਦੀ ਵੱਛੀ ਦੇਵਾਂਗੇ, ਦੋ ਸੌ ਰੁਪਏ ਛੋਟ ਕਰਾਂਗੇ।
ਅੱਛਾ ਅੱਛਾ, ਤੀਹ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਤੀਹ ਹਜ਼ਾਰ ਦੀ ਜਸਨ ਹੋਊਗੀ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਪੰਜ ਹਜ਼ਾਰ ਸਾਂਭ ਛੱਡਤੀ। ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਜਿਹੜੀਆਂ ਸੂਈਆਂ ਸਵਾਈਆਂ ਵਾ ਉਹਨਾਂ ਚੋ ਚਵਾ ਕੇ ਲੈ ਕੇ ਜਾਓ ਤੇ ਜਿਹੜੀਆਂ ਗੱਭਣਾਂ ਪਾਸ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ, ਪਾਸ ਕਰਕੇ ਖੜੋ ਹਨਾ।
ਹਾਂਜੀ, ਇੱਥੇ ਸਾਡੇ ਘਰ ਦੀ ਗਰੰਟੀ ਆ, ਠੀਕ ਹੈ, ਮਾਲ ਤੁਹਾਡੇ ਘਰ ਲਾਉਣ ਤੱਕ ਮਾਲ ਸਾਡੀ ਗਰੰਟੀ ਆ।
ਠੀਕ ਹੈ,
ਤੇ ਆਪਣੀ ਤਸੱਲੀ ਕਰਕੇ ਮਾਲ ਲਿਆ ਕਰੋ ਜਿੱਥੋਂ ਵੀ ਲੈਂਦੇ ਹੋ।
ਠੀਕ ਹੈ ਜੀ,
ਮੈਂ ਨਹੀਂ ਕਹਿੰਦਾ ਮੇਰੇ ਕੋਲ ਲੈਂਦੇ ਹੋ, ਜਿਹੜੇ ਵੀ ਭੈਣ ਭਰਾ ਕੋ ਸੱਜਣ ਕੋਲ ਤੁਸੀਂ ਮਾਲ ਲੈਂਦੇ ਹੋ ਨਾ, ਆਪਣੀ ਤਸੱਲੀ ਕਰਿਆ ਕਰੋ, ਬਾਅਦ ਚ ਕਿਸੇ ਨੂੰ ਲਾਮਾ ਨਾ ਦਿਆ ਕਰੋ
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਫਰਜ਼ ਬਣਦਾ ਵਾ ਗਾਹਕ ਦਾ ਵੀ ਆਪਣੀ ਤਸੱਲੀ ਕਰਕੇ ਖੜਨ ਦਾ।
ਆਪਣੀ। ਆ ਹੁਣ ਵੇਖੀ ਦੀਆਂ ਨਾ ਕਈ ਵੀਰ ਜੀ ਨੈਟ ਦੇ ਉੱਤੇ ਵੀਡੀਓ ਪਈਆਂ ਹੁੰਦੀਆਂ ਨੇ, ਉਹ ਗਲਤ ਚੀਜ਼ ਹੈ।
ਹਾਂਜੀ ਹਾਂਜੀ
ਜਦੋਂ ਆਪਾਂ ਮਤਲਬ ਮੈਂ ਮਾਲ ਖੋਲ ਲਿਆਉਂਦਾ ਨਾ ਕਿਸੇ ਕੋਲੋਂ, ਤੁਹਾਡੇ ਘਰਾਂ ਚੋਂ ਮਾਲ ਆਉਣ ਡਿਆ, ਮੈਂ ਖੋਲ ਲਿਆਉਂਦਾ ਤੇ ਇਹ ਮੈਂ ਆਪਣੀ ਇੱਕ ਵਾਰੀ ਤਸੱਲੀ ਕਰਕੇ ਲੈ ਆਉਂਦਾ ਵਾ।
ਹਾਂਜੀ ਹਾਂਜੀ
ਅੱਗੇ ਮੇਰੇ ਕਰਮ ਆ, ਅੱਗੇ ਮੇਰੇ ਕਰਮ ਆ, ਹਾਨੀ ਆ ਜਾਂ ਫਾਇਦਾ ਹੈ, ਹਨਾ।
ਹਾਂਜੀ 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 ਹਾਂਜੀ।
ਤੇ ਕਿਸੇ ਨੂੰ ਮੁੜ ਕੇ ਵੀਡੀਓ ਬਣਾ ਕੇ ਕਹਿਣਾ, ਉਹ ਕਹਿਣਾ, ਉਹ ਗਲਤ ਗੱਲ ਹੈ। ਆਪਣੀ ਤਸੱਲੀ ਕਰਕੇ ਮਾਲ ਤੇ ਤਸੱਲੀ ਨਾਲ ਲੈ ਕੇ ਕਿ ਪੈਸੇ ਲਾਉਣ ਦੀ।
ਕਿਉਂਕਿ ਹੁਣ ਆਪਣਾ ਹੁਣ ਮੰਨ ਲਓ ਜੇ ਆਪਾਂ ਹੀ ਮੰਨ ਲਓ ਤੁਹਾਡੇ ਕੋਲ ਆਏ, ਇੰਨੀ ਦੂਰੋਂ ਆਪਾਂ ਤੁਹਾਡੇ ਕੋਲ ਵੀਡੀਓ ਬਣਾਉਣ ਆਏ ਆ, ਤੇ ਅਗਲੇ ਦਾ ਅਗਲਾ ਵੀ ਤੇ ਪਹੁੰਚ ਸਕਦਾ ਵਾ ਤੁਹਾਡੇ ਕੋਲ।
ਹਾਂਜੀ ਹਾਂਜੀ। ਉਹ ਵੇਖੋ ਜੀ ਵੀਰ ਜੀ, ਤੇ ਤੁਸੀਂ ਪੈਂਤੀ ਚਾਲੀ ਪੰਜਾਹ ਸੱਠ ਸੱਤਰ ਹਜ਼ਾਰ ਰੁਪਈਆ ਲਾ ਰਹੇ ਹੋ ਮਾਲ ਤੇ, ਤੇ ਆਉਣ ਦੇ ਵਿੱਚ ਮਤਲਬ ਦੋ ਸੌ ਰੁਪਈਆ ਤੇਲ ਫੂਕਿਆ ਜਾਊ, ਪੰਜ ਸੌ ਦਾ ਫੂਕਿਆ ਜਾਊ, ਕੋਈ ਦਿੱਕਤ ਨਹੀਂ ਹੈ।
ਹਾਂਜੀ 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 ਹਾਂਜੀ। ਹੁਣ ਤੁਸੀਂ ਵੀ ਕਿੰਨੀ ਕਿੰਨੀ ਦੂਰ ਪਸ਼ੂ ਖਰੀਦਣ ਜਾਂਦੇ ਜੇ?
ਜਾਂਦੇ ਜਾਂਦੇ ਆ। ਤੇ ਜੇ ਮਤਲਬ ਪੰਜ ਸੌ ਰੁਪਈਆ ਤੇਲ ਫੂਕਿਆ ਜਾਊ, ਕੋਈ ਗੱਲ ਨਹੀਂ। ਜੇ ਨਹੀਂ ਆ ਸਕਦੇ ਤੇ ਫਿਰ ਉਹਦੇ ਵਿੱਚ ਸਬਰ ਕਰ ਲਿਆ ਕਰੋ,
ਹਾਂਜੀ, ਵੀਡੀਓ ਕਾਲ ਤੇ ਜਾਂ ਚਵਾ ਲਿਆ ਕਰੋ।
ਵੀਡੀਓ ਕਾਲ ਤੇ ਚਵਾਓ, ਆਪਣੀ ਤਸੱਲੀ ਕਰੋ।
ਹਾਂਜੀ
ਤੇ ਵੇਖੋ ਅਸੀਂ ਤੇ ਛਾਨੀ ਤੋਂ ਹੀ ਛਾਣ ਕੇ ਲਿਆਉਂਦੇ ਆ, ਅੱਗੇ ਕਰਮ ਆ ਆਪੋ ਆਪਣੇ।
ਹਾਂਜੀ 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 ਹਾਂਜੀ
ਤੇ ਬਾਕੀ ਮਾਲ ਸੋਇਆ ਸਵਾਇਆ ਚੋ ਚਵਾ। ਮੇਰੀ ਤੇ ਇਹ ਬੇਨਤੀ ਹੈ ਹੱਥ ਜੋੜ ਕੇ ਭੈਣ ਭਰਾਵਾਂ ਨੂੰ ਕਿ ਮਾਲ ਚੋ ਹੈ ਜਿਹੜਾ ਸੋਇਆ ਉਹਨੂੰ ਚੋ ਚਵਾ ਕੇ ਲੈ ਕੇ ਜਾਇਆ ਕਰੋ ਤੇ ਗੱਭਣ ਆਪਣੀ ਤਸੱਲੀ ਨਾਲ ਪਾਸ ਕਰਕੇ ਲੈ ਕੇ ਜਾਓ, ਗੱਭਣ ਕਰਮ ਅੱਗੇ, ਹੈਨਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਬਾਕੀ ਧੰਨਵਾਦ ਵੀਰ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।